ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਇੱਕ ਬਹੁਤ ਹੀ ਜਾਣਕਾਰੀ ਭਰਪੂਰ ਵੀਡੀਓ ਆ। ਇਹ ਵੀਡੀਓ ਵੇਖ ਕੇ ਤੁਸੀਂ ਆਪਣੀ ਲਾਈਟ ਦਾ ਹਜ਼ਾਰਾਂ ਰੁਪਏ ਦਾ ਫਾਇਦਾ ਕਰ ਸਕਦੇ ਹੋ। ਇਹ 200-250 ਦਾ ਜਿਹੜਾ ਪੁਰਜਾ, ਇਹ ਤੁਹਾਡੇ ਘਰ ਦਾ ਇੱਕ ਚੌਕੀਦਾਰ ਹੀ ਸਮਝੋ, ਜਿਹੜਾ ਕਿ ਸਵੇਰੇ ਦਿਨ ਚੜ੍ਹਦੇ ਨੂੰ ਤੁਹਾਡੀ ਲਾਈਟ ਬੰਦ ਕਰੂਗਾ ਤੇ ਸ਼ਾਮ ਨੂੰ ਸੂਰਜ ਛਿਪਣ ਤੋਂ ਜਿਉਂ ਹੀ ਹਨੇਰਾ ਹੋਊਗਾ, ਤੁਹਾਡੀ ਲਾਈਟ ਨੂੰ ਆਪਣੇ ਆਪ ਚਾਲੂ ਕਰੂਗਾ। ਕਈ ਵਾਰੀ ਕੀ ਹੁੰਦਾ, ਆਪਣੇ ਦੋਸਤਾਂ ਦੇ ਮਿੱਤਰਾਂ ਦੇ ਘਰ ਦੂਰ ਹੁੰਦੇ ਆ, ਜਿਵੇਂ ਆਪਣਾ ਰਿਹਾਇਸ਼ੀ ਘਰ ਕਿਤੇ ਹੁੰਦਾ ਤੇ ਡੰਗਰਾਂ ਵਾਲਾ, ਪਸ਼ੂਆਂ ਵਾਲਾ ਘਰ ਕਿਸੇ ਹੋਰ ਪਾਸੇ ਹੁੰਦਾ। ਤਾਂ ਕੀ ਹੁੰਦਾ, ਆਪਾਂ ਰਾਤ ਨੂੰ ਲਾਈਟ ਜਗਾ ਕੇ ਛੱਡ ਆਉਂਦੇ ਆ ਤੇ ਸਵੇਰੇ ਆਪਣੀ ਲਾਈਟ ਕਈ ਕਈ ਘੰਟੇ ਫਾਲਤੂ ਚੱਲਦੀ ਰਹਿੰਦੀ ਹੈ। ਇਸ ਦਾ ਚੌਕੀਦਾਰ ਦਾ ਕੰਮ ਇਹੀ ਆ ਵੀ ਜਦੋਂ ਵੀ ਇਹਦੇ ਉੱਪਰ ਸੂਰਜ ਦੀ ਲਾਈਟ ਨੇ ਪੈਣਾ ਤਾਂ ਲਾਈਟ ਨੇ ਆਪਦੇ ਆਪ ਬੰਦ ਹੋ ਜਾਣਾ ਤੇ ਸ਼ਾਮ ਨੂੰ ਜਿਉਂ ਹੀ ਹਨੇਰਾ ਹੋਣਾ ਤਾਂ ਇਸ ਨੇ ਆਪਣੇ ਆਪ ਹੀ ਲਾਈਟ ਨੂੰ ਚਾਲੂ ਕਰ ਦੇਣਾ। ਇਸ ਨੂੰ ਤੁਸੀਂ ਜਿਸ ਵੀ ਬਿਜਲੀ ਵਾਲੀ ਦੁਕਾਨ ਦੇ ਉੱਪਰੋਂ ਖਰੀਦ ਕੇ ਤੁਸੀਂ ਆਪਣੇ ਆਪ ਘਰ ਦੇ ਵਿੱਚ ਆਪਣੇ ਆਪ ਕਿਸੇ ਵੀ ਲਾਈਟ ਦੇ ਉੱਪਰ ਲਗਾ ਸਕਦੇ ਹੋ, ਕਿਉਂਕਿ ਕਈ ਹੁੰਦਾ ਵੀ NRI ਵੀਰ ਬਾਹਰ ਰਹਿੰਦੇ ਨੇ, ਉਹਨਾਂ ਦੀਆਂ ਕੋਠੀਆਂ ਦੇ ਵਿੱਚ ਕੋਈ ਚੌਕੀਦਾਰ ਵਗੈਰਾ ਨਹੀਂ ਰੱਖਿਆ ਹੁੰਦਾ। ਇਹ ਆਪਣੇ ਬਾਹਰ ਜਿਹੜੀਆਂ ਲਾਈਟਾਂ ਲੱਗੀਆਂ ਹੁੰਦੀਆਂ ਨੇ, ਜਿਹੜੀਆਂ ਆਪਣੇ ਵਿਹੜੇ ਦੇ ਵਿੱਚ ਲੱਗੀਆਂ ਹੁੰਦੀਆਂ ਨੇ, ਉਹ ਲਾਈਟਾਂ ਤੇ ਇਹ 200-250 ਰੁਪਏ ਦਾ ਪੁਰਜਾ ਲਿਆ ਕੇ ਫਿੱਟ ਕਰ ਦਿਓ ਤੇ ਲਾਈਟ ਸ਼ਾਮ ਨੂੰ ਆਪਣੇ ਆਪ ਚੱਲੇਗੀ ਤੇ ਸਵੇਰੇ ਦਿਨ ਚੜ੍ਹਦੇ ਨੂੰ ਲਾਈਟ ਆਪਣੇ ਆਪ ਬੰਦ ਹੋਊਗੀ। ਇਹ ਹਰੇਕ ਬਿਜਲੀ ਦੀ ਦੁਕਾਨ ਤੋਂ ਅਕਸਰ ਮਿਲ ਜਾਂਦਾ। ਇਹਦਾ ਨਾਮ ਹੈ ਫੋਟੋ ਸੈੱਲ। ਇਹ ਕੰਮ ਕਿਵੇਂ ਕਰਦਾ, ਇਹ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਇਹਨੂੰ ਚਲਾ ਕੇ ਵੀ ਦਿਖਾਵਾਂਗੇ। ਪਹਿਲਾਂ ਆਪਾਂ ਡਾਇਗਰਾਮ ਤੇ ਆਪਾਂ ਇਹਦੇ ਸਮਝ ਲੈਂਦੇ ਹਾਂ। ਸਿਰਫ ਇਹਦੇ ਤਿੰਨ ਤਾਰਾਂ ਨੇ, ਉਹ ਆਪਾਂ ਕਿੱਥੇ ਕਿੱਥੇ ਲਾਉਣੀਆਂ ਨੇ, ਆਪਾਂ ਸਹੀ ਤਰੀਕੇ ਦੇ ਨਾਲ, ਢੰਗ ਦੇ ਨਾਲ ਆਪਣੇ ਆਪ ਬਗੈਰ ਬਿਜਲੀ ਦੇ ਮਕੈਨਿਕ ਤੋਂ ਸੱਦੇ ਤੋਂ ਇਹਨੂੰ ਫਿੱਟ ਕਰ ਸਕਦੇ ਹਾਂ। ਮੰਨ ਲਓ ਵੀ ਜਿਹੜੀ ਇਹ ਲੱਗਿਆ ਹੈ, ਇਹ ਪੁਰਜਾ ਹੈਗਾ, ਇਹਨੂੰ ਫੋਟੋ ਸੈੱਲ ਕਹਿੰਦੇ ਨੇ। ਤਿੰਨ ਤਾਰਾਂ ਨੇ, ਇੱਕ ਬਰਾਊਨ, ਇੱਕ ਬਲੂ ਤੇ ਇੱਕ ਰੈੱਡ, ਤੇ ਇੱਧਰ ਆਪਣੀ ਲਾਈਟ ਲੱਗੀ ਹੋਈ ਆ। ਇਹਨੂੰ ਆਪਾਂ ਫਿੱਟ ਕਿਵੇਂ ਕਰਨਾ? ਇਹ ਜਿਹੜਾ ਪੁਰਜਾ ਆਪਾਂ ਲਾਈਟ ਦੇ ਉੱਪਰ ਫਿੱਟ ਕਰਨਾ, ਲਾਈਟ ਦੇ ਥੱਲੇ ਵੀ ਨਹੀਂ ਫਿੱਟ ਕਰਨਾ ਜਾਂ ਸਾਹਮਣੇ ਨਹੀਂ ਫਿੱਟ ਕਰਨਾ। ਇਹਦੇ ਉੱਪਰ ਲਾਈਟ ਦੀ ਲਾਈਟ ਨਹੀਂ ਪੈਣੀ ਚਾਹੀਦੀ। ਲਾਈਟ ਪੈਣ ਦੇ ਨਾਲ ਇਹਨੇ ਸਹੀ ਪ੍ਰੋਪਰ ਕੰਮ ਨਹੀਂ ਕਰਨਾ। ਜਿਵੇਂ ਆ ਲਾਈਟ ਨੀਚੇ ਲਾਉਣੀ ਆ ਆਪਾਂ ਇਹਦੇ ਉੱਪਰ, ਇਹਨੂੰ ਉੱਪਰ ਫਿੱਟ ਕਰਨਾ। ਬਰਾਊਨ ਤੇ ਬਲੂ ਤਾਰ ਨੂੰ ਆਪਾਂ ਜੋ ਮੇਨ ਆਪਣੀ ਸਪਲਾਈ ਆ ਉਹ ਦੇਣੀ ਆ, ਤੇ ਬਲੂ ਤੇ ਰੈੱਡ ਤਾਰ ਇਹ ਲੋਡ ਵਾਲੀ ਆ, ਜੋ ਆਪਾਂ ਜਿਹੜੀ ਲਾਈਟ ਇਹਦੇ ਉੱਪਰ ਚਾਲੂ ਕਰਨੀ ਆ ਉਹ ਤੇ ਲਾਉਣੀ ਆ ਤਾਰ। ਅੱਜ ਤੁਹਾਨੂੰ ਇਹ ਪ੍ਰੈਕਟੀਕਲ ਦੇ ਤੌਰ ਤੇ ਆਪਾਂ ਤੁਹਾਨੂੰ ਇਹ ਲਾਈਟ ਨੂੰ ਚਲਾ ਕੇ ਵੀ ਦਿਖਾਉਣੇ ਆ ਵੀ ਕਿਵੇਂ ਚੱਲਦੀ ਆ। ਇਹਦੇ ਤਿੰਨ ਤਾਰਾਂ ਨੇ ਸਿਰਫ, ਇੱਕ ਬਰਾਊਨ ਤਾਰ ਆ, ਇੱਕ ਰੈੱਡ ਤਾਰ ਆ ਤੇ ਇੱਕ ਬਲੂ ਤਾਰ ਆ। ਮੰਨ ਲਓ ਵੀ ਆਪਾਂ ਇਸ ਤਰ੍ਹਾਂ ਦੀ ਲਾਈਟ ਇਹਦੇ ਉੱਪਰ ਚਲਾਉਣੀ ਆ। ਇਹਦੀਆਂ ਤਾਰਾਂ ਆਪਾਂ ਤਾਂ ਇੱਕ ਤਾਂ ਲਾਉਣੀ ਹੈਗੀ ਬਲੂ ਤਾਰ ਦੇ ਉੱਪਰ ਤੇ ਇੱਕ ਤਾਰ ਲਾਉਣੀ ਹੈ ਇਹਦੀ ਲਾਲ ਤਾਰ ਦੇ ਉੱਪਰ। ਹੁਣ ਆਪਣੇ ਕੋਲੇ ਇੱਕ ਤਾਰ ਬਰਾਊਨ ਵਾਲੀ ਬਾਕੀ ਆ। ਬਰਾਊਨ ਵਾਲੀ ਤਾਰ ਦੇ ਉੱਪਰ ਆਪਾਂ ਜਿਹੜੀ ਵੀ ਮੰਨ ਲਓ ਅੰਦਰੋਂ ਆਪਣੇ ਲਾਈਟ ਆ ਰਹੀ ਆ, ਇੱਕ ਤਾਰ ਉਹ ਲਾਉਣੀ ਆ।
ਤੇ ਦੂਸਰੀ ਤਾਰ ਲਾਉਣੀ ਆ ਨੀਲੀ ਵਾਲੀ ਦੇ ਉੱਪਰ, ਜੋ ਆਪਣੀ ਅੰਦਰੋਂ ਸਪਲਾਈ ਆ ਰਹੀ ਹੈ। ਆਹ ਦੇਖੋ, ਆਹ ਦੋ ਤਾਰਾਂ ਲਾਲ ਤੇ ਨੀਲੀ ਉੱਪਰ ਆਪਣੀ ਲਾਈਟ ਵਾਲੀ ਤਾਰ ਇਹ ਪੀਲੀ ਲੱਗ ਗਈ ਤੇ ਇੱਧਰ ਨੀਲੀ ਤੇ ਬਰਾਊਨ ਤਾਰ ਦੇ ਉੱਪਰ ਆਪਣੀ ਸਪਲਾਈ ਜੋ ਮੇਨ ਉਹ ਲੱਗ ਗਈ। ਹੱਥ ਨੂੰ ਮੈਂ ਇਹ ਪਲੱਗ ਵਾਲਾ ਜੋ ਜਿਹੜੀ ਆਪਣੀ ਤਾਰ ਮੰਨ ਲਓ ਵੀ ਇਹ ਕਰੰਟ ਵਾਲੀ ਹੈ, ਜੋ ਆਪਣੀ ਅੰਦਰ ਫਿਟਿੰਗ ਹੋਈ ਹੁੰਦੀ ਹੈ, ਉਹ ਤਾਰ ਹੈ। ਆਪਾਂ ਇਹਨੂੰ ਦੇਖਦੇ ਹਾਂ ਵੀ ਇਹ ਕਿਵੇਂ ਕੰਮ ਕਰਦੀ ਹੈ। ਇਹ ਹੁਣ ਮੈਂ ਤਾਰ ਨੂੰ ਲਾਈਟ ਦੇ ਵਿੱਚ ਲਾਉਣ ਲੱਗਿਆ। ਹਨੇਰਾ ਕਰਨ ਵਾਸਤੇ ਅਸੀਂ ਇੱਕ ਇੱਥੇ ਕੱਪੜੇ ਦਾ ਉਪਯੋਗ ਕਰਾਂਗੇ, ਇਹਨੂੰ ਪਤਾ ਲੱਗੇ ਵੀ ਹਨੇਰਾ ਹੋ ਗਿਆ। ਆਹ ਦੇਖੋ, ਲਾਈਟ ਆਪਣੇ ਆਪ ਚਾਲੂ ਹੋ ਗਈ ਹੈ। ਇਹ ਲਾਈਟ ਓਨਾ ਚਿਰ ਚੱਲਦੀ ਰਹੇਗੀ ਜਿੰਨਾ ਚਿਰ ਇਸ ਫੋਟੋ ਸੈੱਲ ਦੇ ਉੱਪਰ ਆਪਣੀ ਲਾਈਟ ਕੋਈ ਬਾਹਰੋਂ ਜਾਂ ਸੂਰਜ ਨਹੀਂ ਚੜ੍ਹਦਾ, ਓਨਾ ਚਿਰ ਚੱਲਦੀ ਰਹੂ। ਮੰਨ ਲਓ ਵੀ ਹੁਣ ਆਪਾਂ ਇਹਦੇ ਉੱਪਰ ਸੂਰਜ ਦੀ ਲਾਈਟ ਪਾਉਣ ਵਾਸਤੇ ਕੱਪੜੇ ਨੂੰ ਚੱਕ ਦਿੱਤਾ, ਥੋੜ੍ਹੀ ਦੇਰ ਬਾਅਦ ਲਾਈਟ ਨੇ ਆਪਣੇ ਆਪ ਬੰਦ ਹੋ ਜਾਣਾ। ਆਹ ਦੇਖੋ, ਲਾਈਟ ਆਪਣੇ ਆਪ ਬੰਦ ਹੋ ਗਈ। ਹੁਣ ਮੈਂ ਇਹਨੂੰ ਫੇਰ ਦੁਬਾਰਾ ਢਕੂੰਗਾ ਕਾਲੇ ਕੱਪੜੇ ਦੇ ਨਾਲ, ਇਹ ਲਾਈਟ ਆਪਣੇ ਆਪ ਫੇਰ ਚੱਲ ਪਈ। ਹੁਣ ਮੈਂ ਜਦੋਂ ਫੇਰ ਇਹਨੂੰ ਨੰਗਾ ਕਰ ਦੂੰਗਾ ਤਾਂ ਲਾਈਟ ਆਪਣੇ ਆਪ ਫੇਰ ਬੰਦ ਹੋ ਜਾਊਗੀ। ਦੇਖੋ, ਆਪਣੇ ਆਪ ਲਾਈਟ ਫੇਰ ਬੰਦ ਹੋ ਗਈ। ਹੁਣ ਮੈਂ ਫੇਰ ਢਕੂੰਗਾ, ਫੇਰ ਚੱਲ ਪੜੇਗੀ। ਆ ਫੇਰ ਚੱਲ ਪਈ। ਇਸ ਤਰ੍ਹਾਂ ਆਪਣੀ ਲਾਈਟ ਇਹ ਪ੍ਰੋਪਰ ਸਹੀ ਢੰਗ ਦੇ ਨਾਲ ਕੰਮ ਕਰੂਗੀ। ਇਹਨੂੰ ਆਪਾਂ ਵਿਹੜੇ ਦੇ ਵਿੱਚ ਲਾ ਦੇਣਾ ਇਹ। ਪਰ ਜੇ ਪੁਰਜਾ ਇਹ ਆਪਾਂ ਇਹ ਗੱਲ ਦਾ ਧਿਆਨ ਰੱਖਣਾ, ਲਾਈਟ ਦੇ ਉੱਪਰ ਹੀ ਲਾਉਣਾ ਹੈ, ਇਹਨੂੰ ਲਾਈਟ ਦੇ ਸਾਹਮਣੇ ਨਹੀਂ ਲਾਉਣਾ। ਆ ਦੇਖੋ, ਇਹ ਵੀਡੀਓ ਚੰਗੀ ਲੱਗੀ ਤਾਂ ਆਪਣੇ ਯਾਰਾਂ ਦੋਸਤਾਂ ਦੇ ਤੱਕ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।